ਇਹਨਾਂ ਦਿਨਾਂ 'ਚ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੋਈ ਮਹਿਕਪ੍ਰੀਤ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਮਹਿਕਪ੍ਰੀਤ ਇੱਕ ਗੁਰਸਿੱਖ ਕੁੜੀ ਹੈ ਜੋ ਪੰਜਾਬੀ ਬਲੌਗਰ ਦੇ ਭਰਾ ਰਵੀ ਦੀ ਪਤਨੀ ਹੈ। ਉਹ ਪਹਿਲਾਂ ਕੈਨੇਡਾ ਰਹਿੰਦੀ ਸੀ ਤੇ ਅਕਸਰ ਪੰਜਾਬੀ ਬਲੌਗਰ ਦੇ ਬਲੌਗਸ ਵਿੱਚ ਵੀ ਨਜ਼ਰ ਆਉਂਦੀ ਸੀ ਤੇ ਉਹ ਦੂਜੇ ਚੈਨਲ ਤੇ ਆਪਣੀ ਸੱਸ ਦੇ ਨਾਲ ਵੀ ਉਹ ਕਾਫੀ ਜ਼ਿਆਦਾ ਬਲੌਗ ਪਾਉਂਦੀ ਸੀ, ਜਿਸ ਦਾ ਨਾਂ ਸੀਗਾ ਇੰਡੀਅਨ ਕੁਕਿੰਗ ਮੋਮ। ਪਰ ਹਾਲ ਹੀ ਵਿੱਚ ਉਸ ਦੀ ਸਿਹਤ ਇੰਨੀ ਖਰਾਬ ਹੋ ਗਈ ਕਿ ਉਸ ਨੂੰ ਇਕੱਲੇ ਹੀ ਪੰਜਾਬ ਆਉਣਾ ਪਿਆ। ਵਿਵਾਦ ਇਸ ਗੱਲ ਦਾ ਬਣਿਆ ਕਿ ਕੈਨੇਡਾ ਵਿੱਚ ਰਹਿੰਦੇ ਹੋਏ ਡਿਪਰੈਸ਼ਨ ਦਾ ਸ਼ਿਕਾਰ ਹੋਈ ਸੀ, ਜਿਸ ਕਰਕੇ ਉਸ ਨੂੰ ਇੰਡੀਆ ਆ ਕੇ ਆਪਣਾ ਇਲਾਜ ਕਰਵਾਉਣਾ ਪਿਆ। ਦੁੱਖ ਦੀ ਗੱਲ ਇਹ ਹੈ ਕਿ ਉਸ ਦੇ ਪਤੀ, ਸਹੁਰੇ ਜਾਂ ਉਸ ਦੇ ਆਪਣੇ ਪਰਿਵਾਰ ਵਿੱਚੋਂ ਕੋਈ ਵੀ ਉਸ ਦੇ ਨਾਲ ਇਸ ਮੁਸੀਬਤ ਦੇ ਸਮੇਂ ਖੜਾ ਨਹੀਂ ਹੋਇਆ। ਇਸ ਕਾਰਨ ਉਸ ਦੇ ਚਾਹਣ ਵਾਲੇ ਨੇ ਪੰਜਾਬੀ ਬਲੌਗਰ ਤੇ ਉਸ ਦੇ ਪਰਿਵਾਰ ਨੂੰ ਸੋਸ਼ਲ ਮੀਡੀਆ ਤੇ ਬਹੁਤ ਕੁਝ ਸੁਣਾਉਣਾ ਸ਼ੁਰੂ ਕਰ ਦਿੱਤਾ। ਹਾਲ ਹੀ ਵਿੱਚ Mehak ਫਿਰ ਤੋਂ ਬਿਮਾਰੀ ਕਾਰਨ ਹਸਪਤਾਲ ਦਾਖਲ ਹੋਈ ਹੈ, ਕਿਉਂਕਿ ਕੁਝ ਦਿਨ ਪਹਿਲਾਂ ਭਾਵੇਂ ਉਸ ਨੂੰ ਛੁੱਟੀ ਮਿਲੀ ਸੀ, ਪਰ ਅਚਾਨਕ ਹੀ ਉਸ ਦੀ ਤਬੀਅਤ ਫਿਰ ਜ਼ਿਆਦਾ ਖਰਾਬ ਹੋ ਗਈ। Mehak ਨੇ ਖੁਦ ਵੀ ਆਪਣੇ ਚੈਨਲ ਤੇ ਬਲੌਗ ਸਾਂਝਾ ਕੀਤਾ, ਜਿਸ ਵਿੱਚ ਉਸਨੇ ਦੱਸਿਆ ਕਿ ਬਹੁਤ ਲੋਕ ਉਸ ਦੀ ਸਹਾਇਤਾ ਕਰ ਰਹੇ ਨੇ, ਪਰ ਕੁਝ ਲੋਕ ਉਸ ਨੂੰ ਪਖੰਡਣ ਵੀ ਕਹਿ ਰਹੇ ਨੇ ਤੇ ਉਸ ਦਾ ਕਹਿਣਾ ਹੈ ਕਿ ਰੱਬ ਕਿਸੇ ਨੂੰ ਵੀ ਇਹੋ ਜਿਹੇ ਪਖੰਡ ਨਾ ਕਰਵਾਵੇ। ਜਿਸ ਮੁਸੀਬਤ ਵਿੱਚੋਂ ਮੈਂ ਲੰਘ ਰਹੀ ਹਾਂ, ਉਸ ਬਾਰੇ ਮੈਨੂੰ ਤੇ ਮੇਰੇ ਰੱਬ ਨੂੰ ਹੀ ਪਤਾ ਹੈ। ਵਲੌਗਸ ਦੇ ਕਮੈਂਟ 'ਚ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ ਕਿ ਲੋਕ ਉਸ ਨੂੰ ਵੱਖ-ਵੱਖ ਤਰੀਕਿਆਂ ਨਾਲ ਰਾਏ ਦੇ ਰਹੇ ਨੇ। ਸਾਡੇ ਵੱਲੋਂ ਵੀ ਸਭ ਦਰਸ਼ਕਾਂ ਨੂੰ ਬੇਨਤੀ ਹੈ ਕਿ ਮਹਿਕਪ੍ਰੀਤ ਬਾਰੇ ਗਲਤ ਨਾ ਬੋਲਿਆ ਜਾਵੇ ਤੇ ਉਸ ਦੀ ਜਲਦੀ ਸਿਹਤਯਾਬੀ ਲਈ ਅਰਦਾਸ ਕਰੀਏ। ਅਸੀਂ ਚਾਹੁੰਦੇ ਹਾਂ ਕਿ ਉਹ ਜਲਦੀ ਠੀਕ ਹੋ ਕੇ ਘਰ ਵਾਪਸ ਜਾਵੇ ਤੇ ਬਾਕੀ ਤੁਹਾਡੀ ਇਸ ਮਾਮਲੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel Daily Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।